ਮੇਰੀ ਹੁਣ ਮੈਂ ਤੈਨੂੰ ਦੇਤਾ।
ਠੀਕ ਆ, ਚਲੋ ਚਲੋ ਚਲੋ।
ਅਰੇ ਨਹੀਂ ਗਲਤ ਹੈ।
ਰੋਡ ਨਾ ਪਾਇਆ ਕਰ। ਚਲੋ ਜੀ।
ਬਚ ਗਈ, ਬਚ ਗਈ, ਬਚ ਗਈ। ਜੇ ਪਿੱਛੇ ਗਿਆ ਤਾਂ ਮੇਰਾ ਇੱਕ ਸਿੱਕਾ ਦੇਣਾ ਪੈਂਦਾ ਮੈਨੂੰ।
ਖੜ ਜਾ। ਚਲੋ ਚਲੋ ਜੀ, ਬਾਪੂ ਜੀ ਦੀ ਹੁਣ।
ਇਹ ਦੁਬਾਰਾ ਫੇਰ ਪਾ ਦੇ ਚ।
ਹਾਂ, ਚੱਲ ਦੱਬ ਕੇ ਮਾਰ।
ਓਹੋ ਬਾਪੂ ਜੀ, ਕਿੱਧਰ ਲੈ ਕੇ ਜਾ ਰਿਹਾ?
ਦੱਬ ਕੇ ਚੱਲ, ਇਹ ਆ ਚੱਕ ਹੋਰ ਦੁਬਾਰੇ ਹੋਰ ਮਾਰ।
ਇਹਨਾਂ ਦੇ ਤਾਂ ਹੱਥ 'ਚ ਹੀ ਖਿਸਕ ਜਾਂਦੀ ਹੈ।
ਆ ਮੇਰੀ ਆ, ਮੇਰੀ ਮੇਰੀ।
ਮੇਰੀ ਹੈ, ਤੂੰ ਆਏ ਵਾਰੀ ਕਹਿੰਦੇ ਮੇਰੀ।
ਆ ਮੰਮੀ, ਮੇਰੀ ਹੈ।
ਚੱਲ ਬਸ, ਮੇਰੀ ਤਾਂ ਆਈ ਵਾਰੀ ਆ।
ਲੈ, ਡੈਡੀ ਦੀ ਤਾਂ ਆਈ ਨੀ ਹੈਗੀ ਵਾਰੀ। ਰੌਂਡੀ।
ਇਧਰੋਂ ਕਹਿੰਦੀ ਫੇਰ ਮੇਰੀ ਆ।
अरे रौंड कहाँ पा रहे हैं हम?
ਇਹ ਖੜ ਜਾ, ਖੜ ਜਾ। ਚੱਕ ਲਓ ਜੀ ਤੁਹਾਡੀ ਹੁਣ।
ਬਚ ਗਏ।
ਉਹਨੇ ਮੇਰੀ ਵਾਰੀ ਸੀ।
ਬਾਪੂ ਜੀ ਦਾ ਹੱਲਣ ਦੀ ਲੋੜ ਨੀ ਪੈਂਦੀ, ਐਡੀ ਐਡੀਆਂ ਲੰਬੀਆਂ ਬਾਹਾਂ।
ਇਹ ਚੱਲ ਲਿਆਓ ਜੀ ਫੜਾ।
ਬਚ ਗਏ।
ਚੱਲ ਹੁਣ ਤੇਰੀ ਆ।
ਆਹ ਲੈ ਗਈ, ਲੈ ਗਈ, ਲੈ ਗਈ।
ਚੱਲ ਇੱਕ ਇਹ ਚੱਕੋ ਜੀ।
ਮੰਮਾ ਯਾਰ।
ਇਹ ਤਾਂ ਉਹਨੀ ਫੇਰ ਪਾਈਆਂ ਨੇ ਇਹਦੇ ਚ।
ਹੋਰ ਪਾਉਣੇ ਹੁੰਦੇ ਨੇ ਇਹ।
ਆਹ ਸਾਰਾ ਕੁਛ ਹੀ
ਮੇਰੀਆਂ ਨੇ
ਆਹ ਖੂੰਜਿਆਂ ਚ ਪਾਉਣੇ ਹੁੰਦੇ ਨੇ।
ਚਾਰ ਖੁੰਡੇ ਨੇ ਤੁਸੀਂ ਚਾਰ।
ਆ ਮੋਗੀ ਚ ਪਾਇਆ ਕਰੋ ਸਿੰਨ ਕੇ।
ਲਓ ਜੀ, ਮਾਰੋ ਹੁਣ ਇਹਤੇ।
ਇਹ ਇਹ ਨਹੀਂ ਮੁੱਕਦੇ ਹੈਗੇ।
ਇੱਥੇ ਮਾਰ, ਇਹਨਾਂ ਚ ਮਾਰੋ।
ਆਹੋ।
ਦੱਬ ਕੇ, ਦੱਬ ਕੇ, ਦੱਬ ਕੇ, ਦੱਬ ਕੇ।
ਜ਼ੋਰ ਨਾਲ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪਤਾ ਹੋ ਠੀਕ ਆ।
ਵੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ ਜੀ।
ਬਾਬਾ ਸਤਿ ਸ੍ਰੀ ਅਕਾਲ।
ਠੀਕ ਆ ਬਸ।
ਲੈ ਪੁੱਤ।
ਦੱਬ ਕੇ,
ਮੇਰੀ
ਦੱਬ ਕੇ ਇੱਥੇ ਲੱਗ। ਹੁਣ ਮਾਰ ਦੱਬ, ਦੱਬ ਕੇ ਮਾਰਾ, ਹੌਲੀ ਆ, ਦੱਬ ਕੇ। ਚੱਕ ਪਿਆ ਨਹੀਂ। ਇਹ ਹੁਣ ਦੇਖੀ ਇਧਰ ਪਿਆ ਕਾਇ ਪੈਣਗੇ।
ਜ਼ੀਰੋ।
ਆਏ ਆਏ, ਇੱਕ ਹੋਰ, ਦੋ ਦੋ ਲਾਇਆ ਕਰ। ਚੱਲ
ਮੇਰੀ
ਇੱਕ ਪੈ ਗਿਆ।
ਸੱਤ ਰੁਪਏ
ਚੱਲ ਚੱਲਦੇ, ਇੱਕ ਮਿੰਟ ਖੜੇ ਹੋਏ। ਸਾਡੇ ਖਿਡਾਰੀ ਕਹਿੰਦੇ ਚਲੋ ਜੀ, ਕਹਿੰਦੇ ਉਹਨਾਂ ਨੇ ਇਹ ਹਾਜ਼ਰ ਨਹੀਂ ਬੈਠ ਸਕਦੇ ਹੁਣ।
ਥੱਕ ਗਏ ਖੇਡ ਕੇ। ਉਹੀ ਤਾਂ ਹੈ। ਉਹ ਦੇ ਦੇ ਹੁਣ ਦੇ।
ਚੱਲ ਉਹਦਾ ਚੱਕ ਫੜਾ ਉਹਨਾਂ ਸਾਰੀ ਮੈਨੂੰ।
ਦੇ।
ਚੱਕ ਫੜਾ, ਕਾਇ ਵਾ ਖੜਾ।
ਇੱਕ।
ਲਓ ਜੀ, ਹੁਣ ਚਲੋ ਜੀ, ਜੱਟ ਆ ਜੀ।
ਦਸ ਫੜਾਈ ਆ ਹੁਣ ਦਸ। ਵੀਹ ਦਾ ਨੋਟ ਫੜਾਉਂਦਾ ਹੀ ਨਹੀਂ ਕਦੇ ਹੀ, ਦਸ ਹੀ ਫੜਾਊਗਾ।
ਚਲੋ ਜੀ, ਮਾਰ ਦੱਬ ਕੇ, ਦੱਬ
ਮੈਂ ਪੰਜਾਹ ਲਊਂਗੀ, ਪੰਜਾਹ।
ਜ਼ੋਰ ਦੀ ਮਾਰੋ ਬਾਪੂ ਜੀ।
ਕੇ,
ਹਾਂ।
ਜ਼ੋਰ
ਜ਼ੋਰ
ਦੱਬ ਕੇ ਮਾਰ।
ਦੀ ਮਾਰੋ।
ਦੀ ਮਾਰ।
ਬਾਪੂ ਜਿੰਦਾਬਾਦ, ਬਾਪੂ ਜੀ
ਖੜੇ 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 ਖੜੇ। ਚੱਕ
ਜ਼ੋਰ ਤਾਂ ਲਾਉਂਦੇ ਨੀ।
ਜਿੰਦਾਬਾਦ, ਬਾਪੂ ਜਿੰਦਾਬਾਦ, ਬਾਪੂ ਜਿੰਦਾਬਾਦ।
ਇਹ ਹੁਣ ਮਾਰੇ ਚ ਦੱਬ ਕੇ।
ਜ਼ੋਰ ਦੀ ਮਾਰੋ।
ਚੱਕ ਇਹ ਹੈ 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 ਬਚ ਬਚਦਾ ਹੈਗੀ।
ਬਚ ਗਏ।
ਬਚਤ ਰਹਿ ਗਈ ਸਾਡੇ ਦਿਨਾਂ ਦੀ, ਤੇਰੀ ਵਾਰੀ ਆਉਂਦੀ ਆਰੀ।
ਚਲੋ ਜੀ, ਮਾਰੋ ਹੁਣ। ਆ ਤੇ ਆ ਵੱਡਾ ਵੱਡਾ, ਦੱਬ ਕੇ। ਨਾ ਜੀ ਨਾ, ਇਹ
ਨਾ ਜੀ ਨਾ, ਨਾ ਜੀ ਨਾ,
ਆ ਤੇਰਾ ਭਲਾ ਇਹ ਨਾ ਸਾਤੋਂ ਹੀ ਲੋਟਾਂ ਦਾ ਕੰਮ ਇਹ। ਇਹਦਾ
ਪੱਕਾ ਹਿਸਾਬ ਨਹੀਂ।
ਥੋੜਾ
ਤਿਲਕੇ ਦਾ ਯਾਦ ਨਹੀਂ ਕਰਾਂ ਤੇਰੇ ਤੁਹਾਨੂੰ
ਮੈਂ
ਇਹ ਉਹ ਪਾਊਡਰ
ਜੇ
ਮੇਰੇ ਪਾਊਡਰ
ਜਿਹਾ ਛਿੜਕਦਾ ਇਹਦੇ ਤੇ।
ਜਾਂ ਬਾਹਲਾ ਯਾਦ ਝਿੜਕਦਾ ਹਨਾ ਤਿਲਕੇ ਦਾ ਯਾਦ ਨਹੀਂ।
ਹੋਰ ਉਹ ਪਾਊਡਰ ਨਾਲ ਇਹ ਐਈ ਚੱਲਦਾ।
ਹਾਂ ਚਲੋ ਜੀ।
ਕੁਛ ਜਦੋਂ ਹਿਸਾਬ ਨੀ ਨਾ ਹੁੰਦਾ ਹੈਗਾ।
ਸਾਹਬ ਨਹੀਂ, ਹਾਂ ਪਤਾ ਆਲੇ ਰੇਟ ਮਾਰ ਇਸ।
ਹੋਰ ਬਸ ਐ ਨਾ ਛਿੜਕ ਜਿੱਥੇ ਬਸ ਪਈਆਂ ਨੇ ਪਈਆਂ ਨੇ।
ਦੇਖੋ ਜੀ, ਪੰਜਾਹ ਰੁਪਏ ਦਾ ਬੋਰਡ ਆਉਂਦਾ।
ਹਾਂ ਨਾ।
ਅੱਛਾ, ਛੇੜੇ ਨਾ ਇਹਨੂੰ। ਅੱਛਾ, ਮੈਂ ਕਿਤੇ ਹੈਗੇ ਵੀ ਵਿਚਾਲੇ ਕਰੇ ਇਹਨੂੰ।
ਇਕੱਠੀਆਂ ਨਾ ਕਰਿਆ ਕਰੋ। ਨਾ ਨਾ।
ਠੀਕ ਹੈ, ਠੀਕ ਹੈ, ਅੱਛਾ ਚਲੋ ਮਾਰੋ ਜੀ, ਚਲੋ ਫਿਰ।
ਉਹ ਖਿੰਡੀ ਜਾਂਦੀਆਂ ਨੇ ਬਸ ਫੇਰ ਉਹ ਤਾਂ ਹੀ ਸੌਖ ਨਾਲ ਪਏ।
ਜਿੰਨੇ ਨਿਕਲਦੇ ਉਹਨੇ ਫੇਰ ਪਾ ਦੇਣਾ ਇਹ 'ਚ।
ਹਾਂ ਚੱਲ ਮਾਰੋ, ਚਲੋ। ਚੱਲ
ਬਸ ਹੁਣ ਆਈ ਮਾਰਿਆ ਕਰੋ ਸਿੰਨ ਸਿੰਨ ਕੇ।
ਠੀਕ ਹੈ ਜੀ। ਅੱਛਾ ਜਿੱਥੇ ਪਈਆਂ ਉੱਥੇ
ਆ ਦੇਖ ਸਾਰੀਆਂ, ਦੇਖ ਇਹਦੇ ਤਾਂ ਹੀ ਪੈ ਜਾਂਦੀਆਂ ਨੇ, ਇਹਦੇ ਵਾਲੇ ਖੁੰਝੇ 'ਚ ਇੱਧਰ ਇਕੱਠੀਆਂ ਹੋਈਆਂ ਪਈਆਂ ਨੇ,
ਇਹਦੇ ਖੁੰਝੇ ਜਾਏ। ਹਾਂ ਜੀ, ਮੈਂ ਇਧਰ ਲਿਆਓ ਜੀ, ਫੜਾਓ।
ਤਾਂ ਹੀ ਤਾਂ ਇਹ ਪਾ ਦੀ ਹੁੰਦੀ।
ਮੇਰੀ
ਇਹ ਤਾਂ ਖਾਸੇ ਲਈ ਕੱਢ ਕੇ ਤਾਂ।
ਹੋਰ ਆ ਦੇ ਡੈ ਬਾਪੂ ਜੀ ਦੀ ਆਈ ਆ।
ਹਾਂ ਚਲੋ ਜੀ।
ਆ ਲਓ।
ਆਹ ਉਰੀ ਰਹਿਣਗੇ।
ਹਾਂ, ਇੱਥੇ ਰਹਿਣਗੇ ਭਾਈ, ਮਾਰੋ।
ਆਈ ਮਾਰੋ ਸਿੰਨ ਕੇ, ਹੁਣ ਦੇਖਦੇ ਵੀ ਜ਼ੋਰ ਦੀ ਲਾਓ।
ਬਾਪੂ ਨੇ ਦੋ ਪਾ ਦਿੱਤੇ ਸੀ ਦੋਨੇ ਹੁੰਦਿਆਂ ਤੋਂ।
ਹੂੰ ਹੂੰ ਹੂੰ।
ਮੇਰੀ
ਮੇਰੀ ਹੈ। ਆਏ ਹਾਏ, ਹੱਥ ਫੁੱਟ ਜਾਂਦੇ ਨੇ ਭਾਈ, ਆਏ ਸੱਟ ਵੱਜਦੀ ਹੋਰ।
ਉਹ ਪੈ ਗਈ। ਸੱਟ ਵੱਜਦੀ ਆ ਹਨਾ ਜ਼ੋਰ ਦੀ, ਮੇਰੇ ਤਾਂ ਆਪ ਉਂਗਲ ਦੁਖਣ ਲੱਗ
ਲੈ।
ਆ ਉਂਗਲੀ ਲੱਗੀ ਦੁਖਣ ਭਾਈ।
ਜਾਂਦੀ ਤੀ।
ਹੂੰ।
ਹੋਰ ਜੀ।
ਦੂਸਰਾ ਹੱਥ
ਚਲੋ ਜੀ,
ਇਹਨਾਂ ਦੀਆਂ ਨੀ ਦੁਖਦੀਆਂ, ਮੇਰੇ ਤਾਂ ਆਪ ਉਂਗਲਾਂ।
ਇਸਤੇਮਾਲ ਕਰੋ।
ਚੱਕ।
ਉਹ ਦੇ ਜਾ ਦੇ ਜਾ।
ਇਹਨੂੰ ਪਤਾ ਹਨਾ ਹਿਸਾਬ ਹੈ ਇਹਨੂੰ, ਇਸ ਨੂੰ ਖੇਡ।
ਇਹ ਫਿਰ ਖੇਡਣ ਲੱਗ ਗਏ ਨਾ, ਸਿੱਖ ਗਏ ਇਹ।
ਆਹਾ ਮੇਰੇ ਰੱਖਤੀ ਵੀਹ ਵਾਲੀ।
ਹੂੰ। ਅੱਛਾ, ਇਹ ਦੋ ਰੰਗੀਆਂ ਜਿਹੀਆਂ ਕਿਵੇਂ ਹੁੰਦੀਆਂ ਨੇ ਇਹ?
ਇੱਕ ਡੈਡੀ, ਆ ਹੈਗੀਆਂ ਨੇ ਵੀਹ ਵਾਲੀਆਂ,
ਇਹ ਜਿਹੜੀਆਂ ਆਹ ਨੇ।
ਹਾਂ।
ਆ ਕਾਲੀਆਂ ਹੈਗੀਆਂ ਨੇ ਦਸ ਵਾਲੀਆਂ ਅਤੇ ਆਹ ਲਾਲ ਹੈਗੀਆਂ ਪੰਜਾਹ
ਅੱਛਾ।
ਹਾਂ,
ਹਾਂ, ਅੱਛਾ, ਜੇ ਪੈ ਗਈ ਲੈ
ਪੰਜਾਹ ਵਾਲੀ। ਹਾਂ, ਫਿਰ ਤੁਸੀਂ ਵਿਨਰ ਹੋ, ਮੈਂ ਤਾਂ ਆਹੀ ਪਾਉਂਗੀ।
ਤਾਂ ਪੰਜਾਹ ਰੁਪਈਏ ਸਿੱਧੇ ਬਣ ਗਏ।
ਪੰਜਾਹ ਰੁਪਏ ਸਿੱਧੇ ਬਣ ਗਏ ਫਿਰ। ਲੈ ਚੱਕ, ਪੰਜਾਹ ਹੀ ਪਾਉਣ ਦੇ, ਚੱਕ ਭਰਾ ਹੁਣ।
ਓਏ, ਮੇਰੀ ਵਾਰ ਚੱਲ ਰਹੀ।
ਪੰਜਾਹ ਤਾਂ ਮਿਲਣਗੇ ਜੇ ਪੰਜਾਹ ਦੇ ਨਾਲ ਦਸ ਪੈਣਗੇ ਜਾਂ ਵੀਹ ਪੈਣਗੇ।
ਅੱਛਾ, ਇਹ ਉਹਦੇ ਨਾਲ ਜੇ ਇੱਕ ਆਹ ਪਊਗੀ ਵੀ ਦੋ ਇਕੱਠੀਆਂ ਪੈਣਗੀਆਂ ਇੱਕ ਟਾਈਮ 'ਚ?
ਹਾਂ। ਨਾ ਨਾ, ਐ ਤਾਂ ਚਾਹੇ ਅੱਗੋਂ ਪਿੱਛੋਂ ਪੈ ਜਾਣ ਦੋ ਵਾਰੀਆਂ 'ਚ।
ਅਲੱਗ ਅਲੱਗ ਆ। ਹੂੰ, ਠੀਕ, ਚਲੋ।
ਜੇ ਨਾ ਪਈ ਕਾਲੀ ਜਾਂ ਪੀਲੀ, ਫਿਰ ਤੁਹਾਡੇ ਉਹ ਪੰਜਾਹ ਵੀ ਗਏ।
ਹੂੰ ਹੂੰ ਹਾਂ,
Thank you daddy ਬਚਾਉਣ ਵਾਸਤੇ।
ਜੇ ਆਹ ਪੀ ਹਰਾ ਜਾਂ ਬਾਅਦ ਚ ਪੈ ਗਿਆ ਵਿੱਚ ਮੋਗੇ ਦੇ, ਤਾਂ ਦਸ ਰੁਪਈਏ ਦੇਣੇ ਪੈਂਦੇ ਨੇ ਅਗਲੇ ਨੇ।
ਦੇਣੇ ਪੈਣਗੇ। ਠੀਕ ਹੈ, ਠੀਕ ਹੈ। ਹੂੰ। ਇਹ ਆਏ ਹਾਏ,
ਤੇਰਾ ਕਿੰਨਾ?
ਚਲੋ ਜੀ, ਮਾਰੋ ਜੀ।
ਚੱਲ ਚੱਲ ਪੈਸਾ ਪੈਣਾ ਮੈਂ ਕਿੱਥੇ।
ਚੱਲ ਦੇਖ ਲਾ ਮੁੜ ਕੇ ਦੇਖ ਲਾ।
ਇਹ ਜਿਹੜੀ ਕਲੱਬਾਂ ਦੇ ਬਾਰੇ ਕਲੱਬਾਂ 'ਚ ਖੇਡਦੇ ਨੇ ਲੋਕ ਪੈਸੇ
ਖੇਡ ਲੋ ਫਿਰ।
ਹੂੰ।
ਹਾਂ।
ਹੁੰਦਾ ਇਹਨਾਂ ਦੇ ਹੋਰ।
ਆਏ ਇਹ ਆ ਗਿਆ, ਇਹਦੇ ਪੈ ਗਿਆ।
ਆ ਆ ਆ ਬਚ ਗਏ, ਲੈ ਗਏ ਤੇ ਵੀਹ ਰੁਪਈਏ।
ਹੁਣ ਉਹ ਮੈਂ ਲੂੰਗੀ ਵੀਹ ਦਾ।
ਹਾਂ,
ਡੈਡੀ ਕਿਉਂ ਆ ਕਰ ਰਿਹਾ?
ਬਾਪੂ ਜੀ ਤਾਂ ਲਈ ਬੈਠੇ ਨੇ ਅੱਜ।
ਲੈ
ਚੀਟਰ ਜਾ।
ਲੈ ਬਾਪੂ ਜੀ ਤਾਂ ਚਾਲੀ ਰੁਪਈਏ ਲਈ ਬੈਠੇ ਨੇ।
ਹੋਰ। ਚਲੋ ਜੀ, ਐ ਕਿਸਿਆਰ ਨਾ ਕਰ ਤੂੰ, ਉਹ ਤਾਂ ਪੈਣਗੀ।
ਫੇਰ ਜੇ ਆ ਕੀ ਦੇਖ ਲੈ ਜ਼ਿਆਦੇ ਹੁਸ਼ਿਆਰ।
ਨਾ ਨਾ, ਇਹ ਨਹੀਂ ਵੀ ਇਹ ਤਾਂ ਹੀ ਹੀ ਕਰਾਂ। ਚੱਲ ਹੁਣ ਕਿਸੇ ਨਾ ਨਾ ਜਿੱਥੇ ਪਏ ਨੇ, ਇਹ ਗੱਲ
ਚੱਲ ਚੱਲ ਬਸ।
ਇਹਨਾਂ ਦੀ ਇਹਨਾਂ ਦੀ ਕਿਵੇਂ ਲੱਗੂ ਭਲਾ ਜਿਹੜਾ ਹੁਣ ਇੱਥੇ
ਨਹੀਂ ਬਣਦੀ। ਚਲੋ ਜੀ, ਚੱਕ। ਸਾਹਮਣੇ ਦਾ ਬੱਲ ਵੱਜਣੀ ਵੱਜਣੇ ਦਾ ਸਾਹਮਣੇ ਕਰ ਲੈ ਜਾਂਦਾ।
ਚੱਲ ਹੁਣ ਡੈਡੀ ਹੋਰਾਂ ਨੂੰ ਦੇ।
ਉਹਨਾਂ ਵਿੱਚ ਕੱਲੀ ਆ, ਉਹਨਾਂ ਬਣਾ ਮੈਨੂੰ, ਤੇਰੀ ਵਾਰੀ ਆ।
ਡੈਡੀ ਹੋਰਾਂ ਦੀ ਵਾਰੀ ਆ। ਹੁਣ ਆਹ ਪਾਓ ਡੈਡੀ, ਲਾਲ ਤੇ ਕਾਲੇ ਦੋ ਇਕੱਠੇ ਹੋਏ ਪਏ ਨੇ ਤੁਹਾਡੇ।
ਡੈਡੀ ਪਾਈ ਨਾ ਉੱਤੇ ਜਾ।
ਉਧਰੋਂ ਨਿਸ਼ਾਨਾ ਲਾਓ। ਉਹ ਲੈ ਗਏ,
ਚੱਕ, ਅੱਧੋ ਚਲੇ ਪੈ ਗਏ।
ਮੈਨੂੰ ਉਹ ਦੁਖਣ ਲੱਗ ਗਿਆ ਪੈਸਾ।
ਦੇ ਦੇ ਵੀਹ ਰੁਪਈਏ ਡੈਡੀ ਨੂੰ।
ਚੱਕ,
ਸਾਡੇ ਸਾਹਮਣੇ ਪੈਣਾ ਪੈਣਾ।
ਉਹ ਚੱਕ ਲਓ ਸੋਨੂੰ।
ਬਾਪੂ ਜੀ,
ਚੱਲ ਆ ਦੇਖ ਲੈ ਇੱਕ ਆ ਫੜਾ ਰਾਂ।
ਉਹ ਆ ਸੋਨੂੰ ਇਹ ਚੱਕ ਲਓ ਵੀਹ ਰੁਪਈਏ।
ਕਿੱਥੇ?
ਆ ਯੈਲੋ ਕਲਰ ਦਾ ਸੋਨੇ ਵਿੱਚ ਧਰਤਾ।
ਅੱਛਾ ਤੇ ਹਾਂ, ਚਲੋ ਮਾਰ।
ਬਾਪੂ ਜੀ ਲਓ।
ਸੇਧ ਕੇ ਮਾਰੋ ਬਾਪੂ ਜੀ, ਉਹ ਕਾਲੇ ਪੀਲੇ ਕਣੀ।
ਆ ਮਾਰੀ ਬਾਪੂ, ਆਹਾ ਦੇਖਿਆ ਆਹਾ।
ਚੱਲ ਦੱਬ ਕੇ ਮਾਰ, ਦੱਬ ਕੇ ਇੱਥੇ ਉਰੇ ਮਾਰ, ਇੱਥੇ ਹੁਣ ਹੁਣ ਮਾਰ ਦੱਬ ਕੇ।
ਜ਼ੋਰ ਦੀ, ਜ਼ੋਰ ਦੀ।
ਇਹ ਲੈ ਵੀ ਆ ਕੇ ਦੀਆਂ ਉਹਨਾਂ ਮੈਨੂੰ ਰੇ।
ਹਾਂ, ਅਰੇ ਮੇਰੀ।
ਬਚ ਗਏ।
ਹਾਂ ਚੱਲ, ਚੱਲ।
ਵਧੀਆ ਵਾਲੀ ਤਾਂ ਕਿ ਡੈਡੀ ਉਹ ਖਾ ਜਾਂਦਾ ਮੇਰੀਆਂ।
ਬਾਰੀ ਭੁੱਲ ਜਾਂਦੇ ਨੇ।
ਅਰੇ ਦੋ ਮੁਝੇ।
ਵਿਹਲੇ ਵਿਹਲੇ ਦਿਨ ਚ ਦੋਏ ਬਾਪ ਪੁੱਤ ਇੱਕ ਇੱਕ ਝੱਟ ਲਾਇਆ ਕਰੋ।
ਪੈਸੇ ਤਾਂ ਮੁੱਕਦਾ ਨਹੀਂ ਹੈਗਾ ਭਾਈ।
ਚਲੋ ਜੀ, ਲਓ ਜੀ, ਆਰਾਮ ਨਾਲ। ਚਲੋ ਜੀ, ਹੁਣ ਜਾ ਚੱਲੀ ਬੈਠੇ ਆ ਮੇਰਾ ਤੇ ਲਾਲ ਤੇ ਹੋਈ ਸੀ ਐਵੇਂ ਖੇਡ ਕੇ ਮਨ ਹਨਾ।
ਗੱਡੀ ਲਾਲ ਤੇ ਹੋ ਗਈ, ਲਾਲ ਤੇ ਹੋ ਗਈ, ਆ ਗਈ।
ਚਲੋ ਜੀ ਨੇਤਾ ਜੀ।
ਜੇ ਹੋਰ ਰਹਿ ਕੇ ਦੋ ਮਿੰਟ ਗੱਡੀ ਐ ਪਰ ਉੱਪਰ ਦੀ ਲੰਘ ਜੂ।
ਹਾਂ, ਜਾ ਚਰਨੀ ਹੋਏ ਕੋਈ ਗੱਲ ਨਹੀਂ।
ਪਲਾਕਾ ਪੈਸਾ ਗੱਡੀ ਦਾ ਫਿਰ।
ਚਲੋ ਜੀ, ਨੌ
ਆਹ ਉਂਗਲ ਲੱਗ ਲਫਾ ਭਾਈ।
ਮੀਟਰ ਜਿਹੜਾ ਮੀਟਰ ਹੈ ਨਾ ਲਾਲ ਦੇ ਉੱਪਰ ਲੰਘ ਗਿਆ ਜਦੋਂ, ਪਰ ਉਹ ਇੰਜਨ ਖੁੱਲ ਗਿਆ ਲੱਗਦਾ ਕਈ ਵਾਰੀ।
ਨੌ ਦਸ ਲੱਗ ਗਿਆ।
ਮੈਂ ਤਾਂ ਨਾ ਕਿਹਾ ਬਈ।
ਅੱਛਾ।
ਹੂੰ
ਇੱਕ ਉਹ ਐਡੀ ਡੱਬੀ ਜਿਹਦੇ ਸ਼ੀਸ਼ੇ ਚੱਲ ਗਿਆ, ਉਹ 'ਚ ਤਿੰਨ ਗੋਲੀਆਂ ਆਉਂਦੀਆਂ ਨੇ।
ਹੂੰ
ਉਹ ਉਹ ਵੀ ਇਹੀ ਕੰਮ ਹੈ।
ਅੱਛਾ ਜੀ।
ਉਹ ਵੀ ਕੰਮ ਆ।
ਅੱਛਾ।
ਹਾਂ।
ਹੂੰ ਪਹਿਲਾਂ ਹੋਰ।
ਪਹਿਲਾਂ ਤੁਸੀਂ ਖੇਡਦੇ ਹੋਵੋਗੇ।
ਦੋਵੇਂ ਬੁੜੇ ਇਕੱਠੇ ਹੋ ਗਏ।
ਇਹ ਚੱਲੇ ਆਪਦੇ ਦਫ਼ਤਰ ਪਾਵਨ ਵਾਂਗੂ, ਕਿੱਥੇ ਉੱਥੇ ਕਹਿੰਦਾ ਆ ਬੈਠੀਆਂ ਨੇ ਇਕੱਠੀਆਂ ਕਰੀ ਰੌਂਡਣ।
ਹੌਲੀ ਹੌਲੀ ਹੌਲੀ।
ਲੜਨ ਕਿੱਥੋਂ ਹੋ ਗਈ? ਇਹ ਤਾਂ ਬਾਪੂ ਵਾਲੀਆਂ ਮੰਨੇ ਲੈ ਲਈਏ ਦੋ ਵੀਹ ਵਾਲੀਆਂ ਲੈ।
ਬਾਪੂ ਜੀ ਵਾਲੀਆਂ ਫਿਰ ਡੈਡੀ ਨੂੰ ਦੇ।
ਆ ਰੱਖ।
ਚੱਲ ਖੇਡ ਲਾ।
ਯਾਰੋ।
ਹੂੰ।
ਇਹਦਾ ਗੁੰਮ ਕਰਤਾ ਤੁਹਾਡੀ ਦਵਾਈ ਨੇ ਬੀਬੀ।
ਕਾਹਨੂੰ ਦਵਾਈ ਪੈ ਜਾ ਪੈ ਜਾ, ਤੂੰ ਕੀ ਜੁੱਤੀ ਦੇ ਲੈ ਕੰਜਰ ਦੇ। ਐਂ ਕਰ ਮੰਗੇ, ਤੂੰ ਵੀ ਪੈ ਜਾ।
ਇੱਥੇ ਲਾ ਦਵਾਈ ਦਾ ਅਸਰ ਹੋਣ ਲੱਗ ਗਿਆ ਹੁਣ ਤਾਂ।
ਨਹੀਂ, ਕਾਹਨੂੰ ਦਵਾਈ ਦਾ ਅਸਰ ਹੋ ਰਿਹਾ? ਕੋਈ ਨਾ, ਪੈ ਜਾਂਦੇ, ਪੈ ਜਾ ਮੰਗੇ ਤੂੰ ਵੀ। ਚੱਲ ਨੀ ਕੰਮ ਕਰ ਲਾ ਤੂੰ। ਵੇ ਭਾਈ ਜਾ, ਪੈ ਜਾ ਇੱਧਰ ਹੋ ਕੁਛ ਆ।
ਮੰਜਾ ਤੋੜੋਗੇ ਤੁਸੀਂ ਇੱਥੇ ਬਹਿ ਕੇ ਤਿੰਨੋਂ?
ਨਹੀਂ ਨਹੀਂ ਰੋਂਦਾ ਦਮ ਮੈਂ ਕਿਹਾ ਠੀਕ ਆ।
ਸੈੱਟ ਆ ਬੀਬੀ, ਠੀਕ ਆ।
ਅੱਛਾ, ਤਾਂ ਨਹੀਂ ਪਾਣੀ ਪੂਣੀ ਜੋ ਹੈ?
ਨਾ ਨਾ।
ਹਾਂ, ਠੀਕ ਹੈ ਜਮਾ।
ਠੀਕ ਆ।
ਚੱਲ ਬਿੰਦ ਅੱਖ ਲਾ ਲਾ ਪੁੱਤ, ਪੈ ਜਾ, ਸੌਂ ਜਾ। ਆ ਪੈ ਗਿਆ, ਨਹੀਂ ਪਿਆ ਜਿਵੇਂ ਚੂਹਾ ਪਿਆ ਹੁੰਦਾ ਤਾਂ।
ਓਕੇ ਜੀ, ਉੱਥੇ ਆਏ ਮੰਗੇ ਬਾਪੂ ਅਸੀਂ ਆ ਜਾਵਾਂ।
ਮਸਾਂ ਆਇਆ ਬੱਸ ਚ ਘੋਗੜ ਗਿਆ।
ਉਹ ਕਰਿਆ ਉਹ ਗੰਜਾ ਮੈਂ ਕਿਹਾ ਮਾਰ ਜੁੱਤੀ ਮੈਂ ਮਾਰ ਦਵਾਈ ਬੰਦ ਹੋ ਗਈ।
ਥੋੜੇ ਮੈਂ ਜਾਣ ਕੇ ਨਹੀਂ ਮਾਰੀ ਗਏ ਤੇ ਮੈਂ ਕੱਲ ਨੂੰ ਕਦੇ ਮੈਂ ਤਾਂ ਸਿਰ ਚ ਵੱਜੇ ਗਏ ਤੇ ਮੈਂ ਕਿਹਾ।
ਅਸੀਂ ਪੱਟ ਕੇ ਚੱਪਲ ਨੂੰ ਚੱਕ ਲੈਂਦੇ ਆ ਤੇਰੇ ਨਾਲ।
ਮੈਂ ਕਾਲਾ ਵੀ ਮੈਂ ਨਵਾਂ ਲੋਤਾ ਹੈਗਾ ਬੱਦਲ ਵੀ ਜਾ ਕੇ।
ਮਾਂ ਸੀਨ ਤੇ ਬੈਠੀ ਨਾ ਆਪਾਂ। ਬਾਈ ਬਸ ਅੰਦਰ ਲੱਗ ਗਈ। ਕਾਲਜ ਭੇਜਣੀ ਆ ਬਾਈ। ਅੱਛਾ।
ਖੜ ਜਾ ਤੂੰ ਤਾਂ ਮੇਰੇ ਕੋਲ।
ਹਾਂਜੀ, ਇਹ ਆਂਟੀ ਜੀ ਸਾਨੂੰ ਅੱਜ ਮਿਲਣ ਆਏ ਨੇ, ਚੰਡੀਗੜ੍ਹ ਤੋਂ ਸਪੈਸ਼ਲ ਪਹੁੰਚੇ ਨੇ ਤੇ ਆਪਣੀਆਂ ਸਾਰੀਆਂ ਵੀਡੀਓ ਬਲੌਗ ਸਾਰੇ ਦੇਖਦੇ ਨੇ, ਹਨਾ ਆਂਟੀ?
ਹਾਂਜੀ।
ਕੀ ਵਧੀਆ ਲੱਗਦਾ ਸਾਡਾ?
ਬਹੁਤ ਵਧੀਆ ਲੱਗਦਾ ਜੀ ਤੁਹਾਡੀ ਵੀਡੀਓ।
ਅੱਛਾ ਜੀ, ਇਹ ਕਹਿੰਦੇ ਕਮੈਂਟ ਤਾਂ ਮੈਨੂੰ ਕਰਨਾ ਨਹੀਂ ਆਉਂਦਾ, ਪਰ ਅੰਕਲ ਕਹਿੰਦੇ ਰੋਟੀ ਨਹੀਂ ਖਾਂਦੇ ਹੈਗੇ ਜਦੋਂ ਤੱਕ ਇਹ ਵੀਡੀਓ ਨਹੀਂ ਦੇਖਦੇ ਹੈਗੇ ਤੁਹਾਡੀ।
ਹਾਂਜੀ, ਬਹੁਤ ਵਧੀਆ ਲੱਗਦੀ।
ਚਲੋ ਵਧੀਆ, ਪਿਆਰ ਦੀ ਗੱਲ ਆ ਵੀ ਹਨਾ।
ਹਾਂਜੀ।
ਹਾਂ ਜੀ।
ਉਧਰ ਉਧਰ ਹੀ ਬਾਕੀ ਇੱਕ ਛਾੜ ਦੇ ਹੋਏ ਗਵਾਂਢ ਹੋ ਗਿਆ, ਲਹਿਰਾ ਆਏ ਲਹਿਰੇ ਰਹਿੰਦੇ ਹੁਣ ਤਾਂ ਨਾ।
ਹਾਂ, ਲਹਿਰੇ ਤੋਂ ਨੇ, ਲਹਿਰੇ ਤੋਂ।
ਨਹੀਂ ਜੀ,
ਹਾਂ,
ਲਹਿਰੇ ਤੋਂ ਪਹਿਲਾਂ ਪਿੰਡ ਪੁਰਾਣਾ
ਛਿਆੜ ਪਿੰਡ ਆ ਹਾਂਜੀ
ਅੱਛਾ, ਛਿਆੜ ਪਿੰਡ ਹੈ ਤੁਹਾਡਾ।
ਆਪਣੇ ਛਾੜ ਆ ਇਹਨਾਂ ਦਾ।
ਹਾਂਜੀ, ਪਹਿਲਾਂ।
ਅੱਛਾ ਅੱਛਾ, ਠੀਕ ਹੈ ਜੀ, ਅੱਛਾ।
ਹਾਂ,
ਹਾਂਜੀ।
ਫੇਰ ਤਾਂ ਤੁਸੀਂ ਨੇੜੇ ਦੀ ਹੋ, ਫੇਰ ਤਾਂ ਆ ਜਿਆ ਕਰੋ ਆਉਂਦੇ ਜਾਂਦੇ, ਕਿਹੜਾ ਦੂਰ
ਹੁਣ ਲਹਿਰੇ ਉਹੀ ਤਾਂ ਗੱਲ ਆ।
ਉਹ ਸੁਨੀਤਾ ਵੀ ਛਾੜ ਦੀ ਹੈ ਜੀ, ਉਹ ਤਾਂ ਜੀ ਪਟਾਲ ਵਾਲੀ ਆ, ਉਹਦੇ ਪੇਕੇ ਦਾ ਛਾੜ
ਹੈਗਾ।
ਨਾਲੇ ਕਹਿੰਦੇ ਅੱਛਾ ਪੇਕੇ ਛਾੜ
ਨੇ। ਪੇਕੇ
ਹਾਂ, ਪੇਕੇ ਛਾੜ ਨੇ।
ਨੇ,
ਛਾੜ ਨੇ, ਪਟਾਲ ਵੇਹੀ ਹੋਈ ਆ ਉਹ।
ਹਾਂ ਹਾਂ,
ਪਟਾਲ ਵਿਆਹੀ ਹੋਈ ਆ। ਅੱਛਾ, ਕਿਹਦੀ?
ਭਰਿਆਈਆਂ ਦੀ ਕੁੜੀ ਹੈ ਜੀ ਉਹ, ਭਰਿਆਈਆਂ ਦੀ।
ਅੱਛਾ।
ਛਾੜ ਤੋਂ।
ਠੀਕ ਆ।
ਪਟਾਲ ਵੇਹੀ ਹੋਈ ਆ ਉਹ।
ਹਾਂ।
ਅੱਛਾ ਅੱਛਾ, ਠੀਕ ਆ।
ਹਾਂ। ਤੂੰ ਬਾਕੀ ਬਾਕੀ ਤਾਂ ਜਾਣਦੇ ਹੋਣਗੇ ਤੁਹਾਡੇ ਵਡੇਰੇ ਦਾ ਲੱਗਦਾ ਉਹਨਾਂ ਨੂੰ।
ਪਤਾ ਨਹੀਂ, ਬੀਬੀ ਨੂੰ ਪਤਾ ਹੋਊਗਾ।
ਅਸੀਂ ਤਾਂ ਉਰੀ ਵਿਆਹੀ ਆਏ ਸੀਗੇ।
ਸਾਨੂੰ ਤਾਂ ਲਹਿਰੇ ਦਾ ਹੀ ਪਤਾ ਜੀ।
ਮੇਰੇ ਬੇਬੇ ਵੀ ਉਰੀ ਵਿਆਹੀ ਆਈ ਸੀ ਲਹਿਰੇ ਹੀ, ਪਹਿਲਾਂ ਹੀ ਉਰੀ
ਹਾਂ,
ਹਾਂ,
ਰਹਿੰਦੇ ਸੀ ਬਜ਼ੁਰਗ ਸਾਡੇ।
ਠੀਕ ਹੈ ਜੀ। ਹਾਂ, ਫਿਰ ਇਹ ਤਾਂ ਪਤਾ ਨਹੀਂ, ਤਾਂ ਪਹਿਲੇ ਤਾਂ ਜਾਣਦੇ ਹੋਣਗੇ।
ਹਾਂਜੀ ਹਾਂਜੀ,
ਐ ਤਾਂ ਪਟਾਲ ਦੇ ਸੇ ਛਾੜ ਦੀ ਉਹ ਤਾਂ।
ਠੀਕ ਆ।
ਹਾਂ, ਹੁਣ ਇੱਕ ਉਹਦਾ ਭਾਈ ਨੇ ਡੱਬੇ ਰਹਿੰਦਾ ਮੈਂ ਤੇਰੇ ਉਹਦਾ ਭਾਈ।
ਅੱਛਾ,
ਹਾਂ, ਵਿਆਹੀ ਹੋਈ ਪਟਾਲਾ ਉਹ।
ਤੁਹਾਨੂੰ ਫਿਰ ਕਿੰਨਾ ਚਿਰ ਹੋ ਗਿਆ ਚੰਡੀਗੜ੍ਹ ਵੀ?
ਸਾਨੂੰ ਜੀ ਅਠਾਰਾਂ ਸਾਲ ਹੋ ਗਏ।
ਅੱਛਾ, ਫਿਰ ਉੱਥੇ ਹੀ ਚਲੋ ਬਿਜ਼ਨਸ ਹਨਾ।
ਅਸੀਂ ਤਾਂ ਪਹਿਲਾਂ ਉਰੀ ਸੀ, ਇਹਨਾਂ ਦੀ ਡਿਊਟੀ ਸ਼ੁਰੂ ਤੋਂ ਹੀ ਆ।
ਹਾਂ, ਬਿਲਕੁਲ ਠੀਕ ਹੈ, ਠੀਕ ਆ। ਹਾਂ, ਚਲੋ ਵਧੀਆ ਵਧੀਆ, ਠੀਕ ਆ।
ਹਾਂਜੀ, ਇਹ ਵਿਆਹ ਤੋਂ ਪਹਿਲਾਂ ਦੀ ਉੱਥੇ ਹੀ ਆ ਡਿਊਟੀ।
ਹਮ, ਚਲੋ ਵਧੀਆ, ਚੰਗਾ ਫਿਰ, ਠੀਕ,
ਠੀਕ।
ਚੰਗਾ ਭੈਣ ਜੀ।
ਚੰਗਾ ਵੀ, ਸਤਿ ਸ਼੍ਰੀ ਅਕਾਲ।
ਹਾਂ, ਚੰਗਾ ਜੀ।
ਠੀਕ ਆ ਬਾਈ, ਆ ਜਾਓ ਕਦੇ।
ਕੋਈ ਨਾ, ਸਤਿ ਸ਼੍ਰੀ ਅਕਾਲ।
ਕੋਈ ਨਹੀਂ।
ਚੰਗਾ।
ਠੀਕ ਆ ਭਾਈ, ਸਤਿ ਸ੍ਰੀ ਅਕਾਲ।
ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਲੈ ਦੱਸ, ਅੱਛਾ ਜੀ।
ਕਹਿੰਦੇ ਅੰਕਲ ਨੇ ਤੁਹਾਨੂੰ ਦੇਖਿਆ ਜਦੋਂ ਤੁਸੀਂ ਲਹਿਰੇ ਗਏ ਸੀ ਕੱਪੜੇ ਲੈਣ, ਜਦੋਂ ਆਪਾਂ ਲਹਿਰੇ ਗਏ ਤੇ ਆ ਹੁਣ।
ਹਾਂ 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 ਲੈ, ਹਾਂ ਬਿਲਕੁਲ ਬਿਲਕੁਲ।
ਗੱਡੀ ਦੇਖ ਲਈ।
ਮੈਂ ਹੋਰ ਘਰ ਜੀਰਕਪੁਰ ਦੇਖਿਆ,
ਅੱਛਾ।
ਅਸੀਂ ਟੀਵੀ 'ਚ ਦੇਖਿਆ ਨਾ।
ਆਪਣਾ ਘਰ ਦਾ ਟੀਵੀ ਤੇ ਦੇਖਿਆ ਸੀਗਾ।
ਹਾਂ ਹਾਂ ਜੀ।
ਹਾਂ, ਕਹਿੰਦੇ ਆਪਣੇ ਘਰ ਕੋਲ ਦੀ ਲੰਘ ਰਹੇ ਨੇ।
ਉਹ ਫੇਰ ਹੀ ਦੇਖਿਆ ਬਸ ਪਛਾਣ ਹੋ ਜਾਂਦੀ ਹੈ ਫਿਰ ਜੀ।
ਬਿਲਕੁਲ ਬਿਲਕੁਲ।
ਚਲੋ ਹਾਂਜੀ,
ਬਹੁਤ ਬਹੁਤ ਖੁਸ਼ੀ ਹੋਈ ਭਾਈ।
ਹਾਂ, ਚਲੋ ਵਧੀਆ ਜੀ, ਧੰਨਵਾਦ ਜੀ।
ਹਾਂ ਨਹੀਂ ਹਾਂ, ਜਦੋਂ ਵੀ ਚੰਡੀਗੜ੍ਹ ਆਓ। ਠੀਕ ਹੈ ਜੀ,
ਹਾਂ, ਕੋਈ ਗੱਲ ਨਹੀਂ, ਜ਼ਰੂਰ ਜੀ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਚਲੋ ਠੀਕ ਹੈ ਜੀ,
ਠੀਕ ਹੈ ਬਾਈ।
ਸਤਿ ਸ਼੍ਰੀ
ਠੀਕ ਹੈ ਬਾਈ,
ਚੰਗਾ ਜੀ।
ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂ, ਜੀ ਹੋਣਾ।
ਕਿੱਥੇ ਆ?
ਮੈਂ ਕਹਿੰਦਾ ਬਾਬਾ ਬੜੀ ਗੱਲ ਆ।
ਬਾਏ ਕਰ ਦੋ।
Bye bye
Bye bye.
Bye
ਮਾਤਰੀ ਹੋਰ ਰੱਖ ਕੋਈ ਹੈ, ਮਾਤਰੀ ਹੋਰ ਰੱਖ ਦੇ।
bye. ਉਹ ਤੇਰੀ ਮੈਨੂੰ
ਨੇਰੀ, ਰੱਬ ਨੇ ਅੱਜ ਬੱਦਲਵਾਈ ਕਰ ਲਈ ਜੀ।
ਸਾਫ ਲੈ ਵੇ ਇੱਕ ਪਾਸਿਆਂ ਦਾ ਭਰਿਆ ਪਿਆ ਲੈ ਕੇ ਸਾਫ ਲੈ।
ਫਿਰ ਲਿਆਓ ਚੱਕ ਕੇ।
ਆ ਲਿਆ ਚੱਕ ਹੁਣ ਮੈਂ ਹੀ ਆ ਗਈ ਉਦੋਂ ਛੱਡ ਕੇ ਬਾੜੀ ਚ।
ਗੱਡੀਆਂ ਦੀਆਂ।
ਮੰਤਰੀ ਮੰਤਰੀ ਫਿਰਦੇ ਨੇ, ਵੋਟਾਂ ਵੋਟਾਂ ਕਰਕੇ ਫਿਰਦੇ ਮੰਤਰੀ ਹੁਣ।
ਅੱਛਾ।
ਆ ਗੱਡੀਆਂ ਲੱਗੀਆਂ ਨੇ ਮੰਤਰੀ ਦੇ ਪਰਾਂ,
ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ
ਆ ਗੱਡੀਆਂ ਲੱਗੀਆਂ ਰੋਡ ਦੇ ਉੱਪਰ, ਮੰਤਰੀ ਮੰਤਰੀ ਹੋਣਾ ਕੋਈ।
ਉਦੋਂ ਬਾਅਦ ਕੋਈ ਨਹੀਂ ਸਿਆਣਦਾ ਵੋਟਾਂ ਵੋਟਾਂ ਤੱਕ।
ਅੱਛਾ ਲੈ ਲਣਦਾਰ ਜੀ ਆਓ, ਬੈਠੇ ਮੰਜੇ ਤੇ, ਆਪਾਂ ਕਰੋ ਕੰਮ ਆਪਣਾ ਯਾਰ।
ਕਿੱਧਰ ਇੱਧਰ
ਦੇਖੋ ਦੇਖ ਕਿੰਨੀ ਦੇਖ ਤਾਂ ਬਾਹਲੀ ਸੋਹਣੀ ਆਉਂਦੀ ਆ ਵੀਡੀਓ ਦੇ ਵਿੱਚ।
ਹੈ ਆਪਾਂ ਕੰਮ ਕਰੋ ਆਪਣਾ ਹੁਣ ਤਾਂ ਸੀਨ ਖਿੱਚੋ
ਹਰੀ ਭਰੀ।
ਐਤਕੀ ਦੇਖ ਸੰਗੀ ਦੀ ਤੇ ਸ਼ੌਂ ਬਹੁਤ ਸੋਹਣੀ ਹੋਈ ਇਹਦੀ
ਮਾੜਾ ਜਿਹਾ ਯਾਰ।
ਹੋਰ ਸੰਘਣੀ ਹੋਊਗੀ।
ਮੰਜਾ ਕਰੀ ਮੈਂ ਕਿਹਾ ਇੱਥੇ ਉਰੇ ਕਰਦਾ ਸੀ ਆਪਾਂ, ਉੱਥੇ ਉਰੇ ਕਰਦਾ
ਹਨਾ।
ਹੁਣੇ ਦੇਖੀ ਵਧੀਆ ਹੋ ਜੂਗੀ।
ਜਿਹੜੇ ਮੰਜਾ ਜਾ ਕੇ ਲੱਗਣਾ ਯਾਰ।
ਅੱਜ ਨੇਰੀ ਨੇ ਪੂਰਾ ਗਾਹ ਪਾ ਰੱਖਿਆ।
ਮੈਂ ਤੈਨੂੰ ਕੀ ਕਹਿਣ ਲੱਗ ਰਿਹਾ, ਮੈਂ ਕਹਿੰਦਾ ਕਹਿੰਦਾ ਮੱਗਰ ਆੜਨਾ ਮੱਗਰ ਨੂੰ ਕਹਿ ਰਿਹਾ ਇੱਧਰ ਉਰੇ ਚੱਕ ਵਜਾ ਮੰਗਾ ਉਰੇ।
ਬੱਦਲਵਾਈ ਕਿੱਧਰ? ਮੰਗਾ ਕ ਮੰਜਾ ਕਹੀਂ ਤਾਂ ਮੰਗਾ ਜਾਨਾ।
ਮੈਂ ਹੈਰਾਨ ਮੰਚਾ ਗਿਆ ਨਾ ਮੰਚਾ, ਮੈਂ ਹੈਰਾਨ ਇਹਦੇ ਮੱਗਰ ਤੇ ਯਾਰ।
ਅਸੀਂ ਤੇਰੇ ਤੇ ਹੈਰਾਨ ਆ।
ਇੱਦਾਂ ਐ ਜਿੱਦਾਂ ਕਰ
ਇਹਨਾਂ ਦਾ ਰਹਿ ਰਿਹਾ ਸੀ ਸੀਨ, ਇਹ ਕਰਦੇ ਨੇ ਆਪਦਾ ਸੀਨ ਹੁਣ ਵੀ ਚਲੋ ਕੱਢ ਲੈਨੇ ਆ ਹਨਾ। ਤੇ ਮੌਸਮ ਖਰਾਬ ਆ, ਕਣਕਾਂ ਪੱਕੀਆਂ ਪਈਆਂ ਨੇ, ਉਹਦੇ ਕਰਕੇ ਬੱਦਲਵਾਈ ਹੋਈ ਪਈ ਆ ਸਾਰੇ ਕਿਤੇ, ਮੀਂਹ ਦਾ ਖਤਰਾ ਹੋਇਆ ਪਿਆ।
ਐਂ ਫਿਰ ਦੇਖੀ ਜਾਊ ਮੀਂਹ ਦਾ ਹੁਣ ਅਗਲੇ ਕਾਹਨੂੰ ਪਾਉਂਦਾ ਵੀ ਐ ਬਾਬੇ ਨੂੰ ਰੱਬ ਨੂੰ ਪਤਾ ਵੀ ਯਾਰ ਇਹ ਕਿਸਾਨਾਂ ਦੀਆਂ ਫਸਲਾਂ ਖੇਤਾਂ 'ਚ ਖੜੀਆਂ ਨੇ,
ਹਾਂ, ਉਹ ਤਾਂ ਡਰਾ ਹੁੰਦਾ। ਹੋਰ ਹੋਰ ਜੀ।
ਹਾਂ ਦੋ ਮਿੰਟ ਦੇ ਮਾਰ ਬੋਲ
ਐ ਐਡਾ ਮਾੜਾ ਵੀ ਨਹੀਂ ਹੈਗਾ। ਚਲੋ ਇਹ ਤਾਂ ਮਾੜਾ ਮੋਟਾ ਕਿਸੇ ਪਾਸੇ ਹੁਣ ਅਰਦਾਸ ਬੇਨਤੀ ਹੁੰਦੀ ਹੈ।
ਇਹ ਤਾਂ ਆ ਇੰਨੀ ਦੁਨੀਆ ਕੀ ਪਤਾ ਕਿੱਧਰ ਟਲ ਜਾਂਦਾ।
ਹਾਂ, ਕਿੱਥੇ ਕੋਈ ਤਾਂ ਗੱਲ ਆ, ਮਾੜਾ ਮੋਟਾ ਸੁੱਖ ਸ਼ਾਂਤ ਰੱਖੇ ਜੀ, ਅਰਦਾਸ ਆ ਬਾਬੇ ਮੂਹਰੇ ਬਸ।
ਹੂੰ, ਇਹ ਤਾਂ ਹੈਗਾ। ਹੋਰ ਹੋਰ ਛੇ ਮਹੀਨਿਆਂ ਦੀ ਫਸਲ ਆ।
ਛੇ ਮਹੀਨੇ ਫਸਲ ਆ ਬਈ।
ਹੋਰ ਕੱਢ ਲਈਏ।
ਚਲੋ
ਤੇ ਇੱਧਰ ਦਾਲ ਸਬਜ਼ੀ ਧਰਖੀ ਆ ਮੈਂ, ਆਂਟੀ ਕਹਿੰਦੇ ਮਿਲ ਲਾ ਮੈਨੂੰ ਤੇ ਹੈ। ਹਾਂ, ਅੰਕਲ ਹੋਰਾਂ ਦੀ ਬਣਾਇਆ ਹੀ ਬਾਹਰ ਜਾ ਕੇ। ਚਲੋ ਪਿਆਰ ਹੁੰਦਾ ਹਨਾ, ਅਗਲਾ ਐਡੀ ਦੂਰੋਂ ਸਪੈਸ਼ਲ ਮਿਲਣ ਆਉਂਦਾ
ਬਾਈ ਸੌ ਰੁਪਏ ਲੱਖ ਵਰਗਾ ਹੁੰਦਾ
ਤੇ ਬੱਚਿਆਂ ਨੂੰ ਪਿਆਰ ਦੇ ਕੇ ਗਏ।
ਜੇ ਪਿਆਰ ਨਾਲ ਦੇਵੇ ਅਗਲਾ, ਸੌ ਰੁਪਏ ਲੱਖ ਵਰਗਾ ਹੈ।
ਹੋਰ ਹੋਰ ਨਾ ਵੀ ਦੇਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਆਪ ਪਿਆਰ ਦੀ।
ਹੋਰ ਜੀ ਹਾਂ ਹੈ ਨੂੰ ਗੱਲ ਕਰਦੇ ਵੀ ਸੌ ਰੁਪਏ ਲੱਖ ਵਰਗਾ।
ਬਾਕੀ ਮੋੜ ਕੇ ਜੇਬ ਦੇ ਵਿੱਚ ਪਾ ਲਾ। ਆਪਾਂ ਬਣਾ ਰਹੇ ਹਾਂ ਅੱਜ ਕਾਲੇ ਚਨੇ, ਕਾਲੇ ਛੋਲਿਆਂ ਦੀ ਸਬਜ਼ੀ।
ਚੰਡੀਗੜ੍ਹ ਦਾ ਕੰਮ ਹੋਣਾ ਜਿਹੜੇ ਮਰਜ਼ੀ ਇਹਨੇ ਕਿਹੜਾ
ਪਹਿਲਾਂ ਮੇਰੀ ਸਲਾਹ ਤੀ ਵੀ ਆਲੂ ਉਬਾਲ ਕੇ ਪਾਉਂਗੀ। ਹਾਂਜੀ ਡੈਡੀ।
ਸੰਗਿਆ ਨਾ ਕਰੋ ਤੁਸੀਂ, ਨਾਲ ਦੀ ਨਾਲ ਉਹਦੀ ਚੱਕਿਆ ਕਰੋ। ਚਲੋ ਜਦੋਂ ਅਗਲਾ ਪੈਸੇ ਦਿੰਦਾ ਨਾਲੇ ਉਦੋਂ ਅਗਲਾ ਵਿੱਚ ਆਪਦਾ ਸਮਾਨ ਸਮਾਨ ਵੱਧ ਅਗਲਾ ਕਹਿੰਦਾ ਹਾਂ ਵੀ ਦੇ ਕੇ ਗਏ ਨੇ ਕੁਛ, ਹਨਾ ਹਨਾ ਬੱਚਿਆਂ ਨੂੰ ਵੀ।
ਹਾਂ, ਫਿਰ ਕੁਛ ਐਵੇਂ ਹੋ ਜਾਂਦਾ ਵੀ ਚੱਲ ਕਈ ਵਾਰ ਕਿਸੇ ਨੂੰ ਵਧੀਆ ਲੱਗਦਾ।
ਨਾ ਨਾ ਚਲੋ ਅਗਲੇ ਦਾ ਹੀ ਅਗਲਾ ਅਗਲੇ ਹੀ ਪਤਾ ਲੱਗ ਗਿਆ ਦੇ ਕੇ ਗੱਲ ਆ।
ਹਾਂ, ਮੈਂ ਪੁੱਛ ਕੇ ਬਣਾਇਆ ਸੀ ਉਹਨਾਂ ਨੂੰ ਬਲੌਗ, ਮਾਂ ਮੈਂ ਤੁਹਾਡੀ ਵੀਡੀਓ ਬਣਾ ਲਾਂ, ਉਹ ਕਹਿੰਦੇ ਅਸੀਂ ਇੰਨਾ ਦੇਖਦੇ।
ਹਾਂ ਹਾਂ ਨਾ ਨਾ ਉਹਦਾ ਐ ਕੋਈ ਨਹੀਂ ਕਹਿੰਦਾ ਇਹ ਵੀ ਨਾ ਬਣਾਵੇ।
ਜਿਹੜੇ ਬੰਦੇ ਆਪਣੇ ਨੂੰ ਬਲੌਗ ਦੇਖਦਾ
ਐ ਜਿਹੜਾ ਜਿਹੜਾ ਕਹਿੰਦਾ ਅਸੀਂ ਬਲੌਗ ਦੇਖਦੇ ਆ ਉਹਦਾ ਆਪਾਂ ਨੂੰ ਪਤਾ ਹੁੰਦਾ ਵੀ ਇਹ ਹਾਂ ਮੈਂ ਹਾਂ ਨਾ
ਮੰਮਾ ਨੇ ਇੰਨੇ ਉਹ ਬਣਾਏ ਤੇ ਫੁੱਲਵੜੀਆਂ।
ਮੈਂ ਉੱਥੇ ਇੰਨੇ ਮਿਲਾਂਗੇ ਕਹਿੰਦਾ ਬਾਪੂ
ਸਾਰੀਆਂ ਮੈਂ ਖਾ ਗਈ ਫੁੱਲਵੜੀਆਂ ਤੁਹਾਡੀਆਂ।
ਹਾਂ ਮੰਮਾ।
ਮੰਤਰੀ ਕਹਿੰਦਾ ਬਾਪੂ ਬਾਪੂ ਦਾ।
ਮੰਮਾ ਕੀ, ਮੰਮਾ ਖਾ ਨਹੀਂ ਸਕਦੀ।
ਕੋਈ ਵੀ ਆ ਉਹਦਾ
ਬਾਈ ਮੈਂ
ਸੋਨੂੰ ਮੈਂ ਚਨੇ ਦਿੰਨੀ ਆ, ਚਨਾ ਚਾਟ ਬਣਾ ਕੇ ਦਿੰਨੀ ਆ ਮੈਂ ਹੁਣ ਸੋਨੂੰ, ਉਹ ਖਾ ਲਿਓ, ਠੀਕ ਆ?
ਹੁਣ ਦੋ।
ਬਣਾਉਣੀ ਆ ਮੈਂ, ਪੰਜ ਮਿੰਟ ਰੁਕ ਜਾਓ। ਲਓ ਜੀ, ਇੱਕ ਮਿੰਟ, ਮੈਂ ਹੁਣ ਮਾੜਾ ਜਿਹਾ ਤਿਆਰ ਕਰਦਾ ਇਹਨਾਂ ਦਾ, ਫਿਰ ਮਿਲਦੇ ਆ ਆਪਾਂ। ਦੇਖੋ ਜੀ, ਸਾਡੀ ਚਨਾ ਚਾਟ ਤਿਆਰ ਹੋ ਗਈ। ਆਲੂ ਪਿਆਜ਼ ਪਾ ਕੇ, ਨਿੰਬੂ ਪਾ ਕੇ, ਥੋੜੀ ਜਿਹੀ ਸੌਸ ਤੇ ਭੁਜੀਆ ਪਾ ਲਿਆ ਆਪਾਂ ਨੇ ਦੋ ਤਰ੍ਹਾਂ ਦਾ, ਹਨਾ। ਬੱਚੇ ਤਾਂ ਲੈ ਗਏ ਆਪਦਾ, ਉਹ ਤਾਂ ਬਹੁਤ ਕਾਹਲੇ ਹੋ ਜਾਂਦੇ ਨੇ। ਤੇ ਇੱਧਰ ਅਸੀਂ ਜਿਹੜੀ ਦੁੱਧ ਦੀ ਕਰੀਮ ਹੁੰਦੀ ਆ, ਉਹਦੇ ਤੋਂ ਘਿਓ ਕੱਢ ਰਹੇ ਹਾਂ। ਇਹ ਇੱਕ ਕੌਲੀ ਜੀ ਉਹਦੀ ਤੀ ਕਰੀਮ ਦੀ ਤੇ ਇੱਕ ਕੌਲੀ ਘਿਓ ਦੀ ਨਿਕਲ ਆਊਗੀ, ਇੱਕ ਤੋਂ ਥੋੜੀ ਜਿਹੀ ਘੱਟ ਲਾ ਲਓ ਕਿ ਨਹੀਂ।
ਹੂੰ।
ਅਸੀਂ ਹੂੰ ਦੁੱਧ ਤੋਂ ਕਰੀਮ ਇਕੱਠੀ ਕਰ ਲੈਂਦੇ ਹਾਂ ਤੇ ਫਿਰ ਬਸ।
ਆਏ ਨਿਕਲ ਜਾਂਦਾ। ਕਰੀਮ ਬਹੁਤ ਜ਼ਿਆਦਾ ਆਉਂਦੀ ਹੈ ਦੁੱਧ ਤੇ, ਕੁਛ ਬੀ ਪੀ ਵੱਧਦਾ ਸਭ ਦਾ।
ਹੋਰ ਨਹੀਂ, ਉਹ ਵੀ ਹਲਕਾ ਹੋ ਜਾਂਦਾ ਦੁੱਧ ਤੋਂ ਕਰੀਮ ਤਾਂ। ਇੱਕ ਵਾਰ ਤਾਂ ਜੇ ਸਾਰਾ ਦਿਨ ਨਾ ਤਾਰੋ, ਇੱਕ ਵਾਰ ਤਾਰ ਲਓ ਬਸ।
ਹਾਂ, ਆ ਕੁਛ ਵੀ ਕਹਿ ਦਿੰਦੇ ਨੇ ਵੀ ਦੁੱਧ ਤੋਂ ਕਰੀਮ ਤਾਰ ਕੇ ਦੁੱਧ ਪਤਲਾ ਹੋ ਜਾਂਦਾ, ਚਾਹ ਨਹੀਂ ਵਧੀਆ ਬਣਦੀ। ਸਾਡੀ ਤਾਂ ਵਧੀਆ ਬਣਦੀ ਆ ਚਾਹ, ਸਾਨੂੰ ਤਾਂ ਕੋਈ ਉਹ ਨਹੀਂ ਲੱਗਦਾ ਹੈਗਾ।
ਹੂੰ ਹੋਰ ਹੋਰ ਕਰੀਮ ਜ਼ਰੂਰ ਤਾਰਨੀ ਚਾਹੀਦੀ ਹੈ ਦੁੱਧ ਤੋਂ। ਡਾਕਟਰ ਵੀ ਕਹਿੰਦੇ ਨੇ ਵੀ ਕਰੀਮ ਤਾਰ ਕੇ ਦੁੱਧ ਪੀ ਲਓ।
ਉਹ ਦੂਜੀ ਤਾਂ ਗਰਮ ਕਰਕੇ ਤਾਂ ਅਸੀਂ ਤਾਰਦੇ ਨਹੀਂ ਠੰਡੇ ਦੁੱਧ ਤੇ, ਕਿਉਂਕਿ ਫਰਿੱਜ ਚੱਲੀ ਜਾਂਦਾ, ਠੰਡੇ ਦੁੱਧ ਤੇ ਆ ਜਾਂਦੀ ਹੈ ਕਰੀਮ, ਉਹ ਤਾਰ ਲੈਣੇ ਅਸੀਂ।
ਹੂੰ
ਕਈ ਵਾਰ ਤਾਰ ਵੀ ਲੈਣੇ, ਕਈ ਵਾਰ ਤਾਰਦੇ ਵੀ ਨਹੀਂ ਹੈਗੇ ਵੀ ਇਹ।
ਮਨ ਮਰਜ਼ੀ ਦੇ ਮਾਲਕਾਂ।
ਪਰ ਫੇਰ ਵੀ ਬਹੁਤ ਇਕੱਠੀ ਹੋ ਜਾਂਦੀ ਹੈ ਕਿਉਂਕਿ ਆਪਣੇ ਘਰ ਦਾ ਦੁੱਧ।
ਕੁਛ ਖਾ ਵੀ ਲੈਂਦੇ ਨੇ ਕਈ ਵਾਰ ਚਟਣੀ ਚੁਟਣੀ ਚ ਪਾ ਕੇ ਇਹ ਬੱਚੇ ਵੀ ਖਾ ਲੈਂਦੇ ਨੇ ਤੇ ਵਿੱਕੀ ਨੂੰ ਵੀ ਆਦਤ ਆ ਖਾਣ ਦੀ, ਦੁਪਹਿਰੇ ਖਾ ਲੈਂਦੇ ਨੇ ਰੋਟੀ ਨਾਲ।
ਹਾਂ, ਬੱਚੇ ਮੰਗ ਲੈਂਦੇ ਨੇ ਜਦੋਂ।
ਚੱਲ ਘਿਓ ਹੋ ਜਾਂਦਾ ਵਧੀਆ। ਮਿਹਨਤ ਆਏ ਤਾਂ ਆਪਦੀ ਖੇਚਲਾ ਹਨਾ, ਖੇਚਲਾ ਹੁੰਦੀ ਆ ਥੋੜੀ ਜਿਹੀ ਜ਼ਿਆਦਾ ਤਾਂ ਕਰਕੇ। ਤੇ ਤੁਸੀਂ ਵੀ ਚਨਾ ਚਾਟ ਖਾਓ। ਖਾ ਵੀ ਆਏ?
ਡੈਡੀ ਨੂੰ ਖਵਾਇਆ ਤੇ ਆਲੂ ਤੇ ਮੈਨੂੰ ਪਸੰਦ ਨਹੀਂ।
ਹੁਣ ਤੈਨੂੰ ਆਲੂ ਪਸੰਦ ਨਹੀਂ ਹੈਗੇ?
ਨਿੱਗਰ ਨਹੀਂ, ਨਿੱਗਰ ਲੱਗਦੇ।
ਲੈ ਦੇਖ ਲਾ, ਅੱਜ ਨਵੀਂ ਗੱਲ ਸਿੱਖੀ ਆ, ਨਿੱਗਰ ਹਰੇਕ ਚੀਜ਼ ਕਹਿੰਦੀ ਹੈਵੀ ਆ। ਚਲੋ ਹੈਵੀ ਤਾਂ ਤੁਸੀਂ ਆਪ ਹੀ ਹੋ ਰਹੇ ਹੋ ਹੈ।
ਹਾਂ,
ਓਏ ਸੁਣੀਏ,
ਖਾ ਖਾ ਕੇ ਹੈਵੀ ਹੋਏ ਪਏ ਨੇ।
ਆਲੂ ਖਾ ਖਾ ਕੇ ਇਹ ਪਰ ਇੱਕ ਚੀਜ਼ ਦੇ ਮਗਰ ਪੈਂਦੇ ਨੇ। ਪਹਿਲਾਂ ਇਹਨਾਂ ਨੇ ਆਲੂ ਬਹੁਤ ਖਾਦੇ ਨੇ, ਆਲੂ ਵਾਲੇ ਪਰੌਂਠੇ ਖਾ ਲਏ ਇਹਨਾਂ ਨੇ ਔਰ ਸਮੋਸੇ ਆਲੂਆਂ ਵਾਲੇ, ਕੁਲਚੇ ਆਲੂ ਵਾਲੇ, ਤਾਂ ਹੀ ਤਾਂ ਮੋਟੇ ਹੋ ਗਏ। ਹੁਣ ਇਹਨਾਂ ਨੂੰ ਆਲੂ ਪਸੰਦ ਨਹੀਂ ਹੈਗੇ, ਹੁਣ ਪਤਲੇ ਹੋਣਗੇ। ਰੋਜ਼ ਸ਼ਾਮ ਨੂੰ ਐਕਸਰਸਾਈਜ਼ ਕਰਦੇ ਨੇ ਤਾਂ ਕਰਕੇ। ਤੇ ਚਲੋ ਜੀ, ਆਪਣੇ ਬਲੌਗ ਦਾ ਆਪਾਂ ਕਰਦੇ ਆ ਐਂਡ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ ਕੋਈ ਘੈਂਟ ਜਿਹਾ ਬਲੌਗ ਲੈ ਕੇ, ਤੇ ਫਿਰ ਕਹੋਗੇ ਸਾਨੂੰ ਖਾਣ ਨੂੰ ਨਹੀਂ ਕਿਹਾ ਹੈਗਾ। ਹਰਪ੍ਰੀਤ ਕਹਿੰਦੀ ਘਿਓ ਲੈ ਜਾਓ, ਘਿਓ ਤਿਆਰ ਪਿਆ ਤੇ ਦਾਲ ਵੀ ਤਿਆਰ ਪਈ ਹੈ ਸਬਜ਼ੀ ਸਬਜ਼ੀ ਤੇ ਚਨਾ ਚਾਟ ਵੀ ਤੁਸੀਂ ਖਾ ਸਕਦੇ ਹੋ। ਚਲੋ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।